ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਮੇਰਾ ਫੋਨ ਹੁੰਦਾ ਪਿਆ ਹੈਂਗ ਜਿਹਾ ਤੇ ਗਰਮੀ ਬਹੁਤ ਜ਼ਿਆਦੀ ਆ, 45 ਡਿਗਰੀ ਟੈਂਪਰੇਚਰ ਆਇਆ ਇਸ ਵਕਤ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਜਿਹੜੇ ਬੰਦੇ ਰੂੰ ਰੂੰ ਕਰਦੇ ਨੇ, ਮੈਂ ਵੀ ਰੂੰ ਰੂੰ ਕਰਦਾ ਹੁੰਦਾ, ਪਰ ਅੱਜ ਦੇਖ ਕੇ ਸੱਚੀ ਰੂੰ ਰੂੰ ਮੁੱਕ ਗਈ ਮੇਰੀ। ਦੇਖੋ, ਇਹ ਆਹ ਵਾਲਾ ਜਿਹੜਾ ਸਿਸਟਮ ਆ ਨਾ, ਇੱਥੇ ਉਧਰਲੇ ਬੰਨੇ ਟੇਚੀ ਪਏ ਆ ਤੇ ਆਹ ਇਹਨਾਂ ਦਾ ਸਮਾਨ ਪਿਆ। ਵਿਚਾਰੇ ਰਾਤ ਨੂੰ ਇੱਥੇ ਸੌਂਦੇ ਮੇਰੇ ਹਿਸਾਬ ਨਾਲ, ਤੇ ਧੁੱਪੇ ਹੁਣ ਧੁੱਪ ਦੀ ਵਿੱਚ ਜਗ੍ਹਾ ਉਹ ਛਾਵੇਂ ਚਲੇ ਗਏ, ਠੀਕ ਹੈ। ਆਹ ਲੋਕ ਜਿਹੜੇ, ਠੀਕ ਹੈ, ਇਹ ਪਤਾ ਨਹੀਂ ਹੁਣ ਵਿਚਾਰਿਆਂ ਤੋਂ ਕੰਮ ਕਾਰ ਨਹੀਂ ਗਾ ਜਾਂ ਕੀ ਆ, ਰੋਟੀ ਪਾਣੀ ਦਾ ਪਤਾ ਨਹੀਂ ਰੱਬ ਹੀ ਸਾਰਨ ਵਾਲਾ। ਆਹ ਇੰਨਾ, ਠੀਕ ਆ, ਇੱਥੇ ਸਾਰਾ ਸਿਸਟਮ ਇਹਨਾਂ ਦਾ ਪਿਆ ਵਾ, ਇੱਥੇ ਹੀ ਰਾਤ ਨੂੰ ਸੌਂਦੇ ਕਰਦੇ ਮੇਰੇ ਹਿਸਾਬ ਨਾਲ। ਠੀਕ ਹੈ, ਕਹਿਣ ਨੂੰ ਦੁਬਈ ਬਹੁਤ ਸੋਹਣੀ ਆ, ਠੀਕ ਆ, ਬਹੁਤ ਘੈਂਟ ਆ ਕਹਿਣਾ ਹਨਾ ਵੀ ਦੁਬਈ ਵਾਹ ਵਾਹ, ਹਨਾ, ਆਪਾਂ ਕਹਿ ਦਿੰਦੇ ਨਾ ਦੁਬਈ ਕਿੰਨੀ ਘੈਂਟ ਆ। ਤੇ ਧੁੱਪ ਸਹਿਣੀ ਇੰਨੀ ਕੁ ਔਖੀ ਆ ਨਾ, ਮੈਂ ਕਹਿੰਦਾ ਵੀ ਤੋਬਾ ਤੋਬਾ ਮਾਲਕਾ, ਚੀਕਾਂ ਨਿਕਲਦੀਆਂ ਪਈਆਂ ਨੇ ਚੀਕਾਂ। ਮੈਂ ਉਹ ਬੰਦਿਆਂ ਤੋਂ ਸਦਕੇ ਜਾਂਦਾ ਜਿਹੜੇ ਬੰਦੇ ਹਲੇ ਵੀ ਲੇਬਰ ਕਰਦੇ ਧੁੱਪੇ, ਕੜਕ ਧੁੱਪ 'ਚ, ਸਹੀ ਆ। ਬਾਕੀ ਕੋਈ ਨਹੀਂ, ਜੱਟਾ ਕਰਾਂਗੇ, ਪਹੁੰਚਣਾ ਕਿਤੇ, ਹਾਰ ਤਾਂ ਨਹੀਂ ਮੰਨ ਸਕਦੇ। ਐਕਸਕਿਊਜ਼ ਮੀ, ਆ ਮਿਲੀ ਆ ਟਾਟੀ 5 ਦਰਾਮ ਦੀ। ਇਹਦੇ ਵਿੱਚ ਘੋਲ ਕੇ ਜਿੱਦਾਂ ਮਰਜ਼ੀ ਪੀਓ ਨਜ਼ਾਰੇ ਨਾਲ, ਕੋਈ ਤੁਹਾਡੇ ਅੰਦਰ ਗਰਮੀ ਨਹੀਂ ਪਊਗੀ, ਠੰਡੀ ਵਰਸਾਈ ਰੱਖੂ, ਠੰਡ ਹੀ ਠੰਡ। ਓ ਕਾਲ, ਉਹ ਇੰਨੀ ਛੇਤੀ ਦਬਣ, ਇੰਨਾ ਛੇਤੀ ਦਬ ਜਾਣਾ ਤਾਂ ਇਹ ਗੱਲ ਹੀ ਹੈ ਨਹੀਂ। ਚਲੋ ਕੋਈ ਨਹੀਂ, 31 ਦਰਾਮ ਹੀ ਆ, ਲੱਗ ਗਏ ਤਾਂ ਫੇਰ ਕੀ ਆ, ਸਿਹਤ ਵੀ ਬਚੀ ਰਹੂਗੀ। 20 ਟੈਬਲੇਟ ਆ ਡੇਲੀ ਦੀ, ਇੱਕ ਘੰਟੇ ਆਪਾਂ 20 ਦਿਨ ਕੱਢ ਲਿਆ ਕਰਨੇ।